ਨੌਂ ਮਈ ਦੋ ਹਜ਼ਾਰ ਬਾਰਾਂ ਅਚਰੇਰਾ ਪੁਲਿਸ ਸਟੇਸ਼ਨ ਦੇ ਵਿੱਚ ਇੱਕ ਫੋਨ ਕਾਲ ਜਾਂਦੀ ਹੈ ਵੀ ਉਸ ਥਾਣੇ ਦੇ ਅਧੀਨ ਪੈਂਦਾ ਪਿੰਡ ਤਰਕੀਆ, ਉੱਥੇ ਇੱਕੋ ਘਰ ਦੇ ਛੇ ਜੀਆਂ ਦਾ ਕਤਲ ਕਰ ਦਿੱਤਾ ਗਿਆ। ਅਚਰੇਰਾ ਪੁਲਿਸ ਸਟੇਸ਼ਨ ਸੀ ਜ਼ਿਲ੍ਹਾ ਆਗਰਾ, ਉੱਤਰ ਪ੍ਰਦੇਸ਼ ਦੇ ਵਿੱਚ। ਪੁਲਿਸ ਪਾਰਟੀ ਫੌਰਨ ਹਰਕਤ ਦੇ ਵਿੱਚ ਆਉਂਦੀ ਹੈ ਤੇ ਉਹ ਮੌਕੇ ਤੇ ਪਹੁੰਚਦੇ ਨੇ, ਉਸ ਪਿੰਡ ਦੇ ਵਿੱਚ ਪਹੁੰਚਦੇ ਨੇ। ਪੂਰਾ ਪਿੰਡ ਉਸ ਘਰ ਦੇ ਬਾਹਰ ਇਕੱਠਾ ਹੁੰਦਾ। ਪੁਲਿਸ ਜਦੋਂ ਜਾ ਕੇ ਦੇਖਦੀ ਹੈ, ਉਹਨਾਂ ਦੇ ਵਿੱਚ ਚਾਰ ਬੱਚੇ ਸੀ ਜਿਨ੍ਹਾਂ ਦੀ ਉਮਰ ਦੋ ਤੋਂ ਪੰਜ ਸਾਲ ਹੁੰਦੀ ਹੈ। ਉਹਨਾਂ ਦਾ ਵੀ ਤੇਜ਼ਧਾਰ ਹਥਿਆਰਾਂ ਦੇ ਨਾਲ ਕਤਲ ਕੀਤਾ ਗਿਆ ਹੁੰਦਾ ਤੇ ਦੋਨੋਂ ਪਤੀ ਪਤਨੀ ਸੱਤਿਆਵਾਨ ਤੇ ਉਹਨਾਂ ਦੀ ਪਤਨੀ ਪੁਸ਼ਪਾ ਦਾ। ਪੁਲਿਸ ਲਾਸ਼ਾਂ ਨੂੰ ਕਬਜ਼ੇ ਦੇ ਵਿੱਚ ਲੈਂਦੀ ਹੈ। ਉੱਥੇ ਫੋਰੈਂਸਿਕ ਟੀਮਾਂ ਵੀ ਪਹੁੰਚਦੀਆਂ ਨੇ ਤੇ ਪੁਲਿਸ ਦੀ ਇਨਵੈਸਟੀਗੇਸ਼ਨ ਸ਼ੁਰੂ ਹੁੰਦੀ ਹੈ। ਉੱਥੇ ਇੱਕ ਹੋਰ ਸ਼ਖਸ ਹੁੰਦਾ ਮਹਾਵੀਰ ਸਿੰਘ, ਜਿਹੜਾ ਸੱਤਿਆਵਾਨ ਦਾ ਸਾਲਾ ਹੁੰਦਾ, ਪੁਸ਼ਪਾ ਦਾ ਭਰਾ। ਉਹਦੇ ਵੱਲੋਂ ਐਫ ਆਈ ਆਰ ਦਰਜ ਕਰਵਾਈ ਜਾਂਦੀ ਹੈ ਵੀ ਇਸ ਸਾਰੇ ਕਾਸੇ ਨੂੰ ਅੰਜਾਮ ਜਿਹੜਾ ਦਿੱਤਾ ਗੰਭੀਰ ਸਿੰਘ, ਜਿਹੜਾ ਸੱਤਿਆਵਾਨ ਦਾ ਛੋਟਾ ਭਰਾ ਹੈ। ਇਹਨਾਂ ਦਾ ਜ਼ਮੀਨ ਨੂੰ ਲੈ ਕੇ ਰੌਲਾ ਚੱਲਦਾ ਸੀ ਤੇ ਉਹਦੇ ਨਾਲ ਗੰਭੀਰ ਸਿੰਘ ਦੀ ਛੋਟੀ ਭੈਣ ਗਾਇਤਰੀ ਦੇਵੀ ਤੇ ਇੱਕ ਹੋਰ ਸ਼ਖਸ ਦਾ ਨਾਮ ਲਿਖਾਇਆ ਜਾਂਦਾ ਜਿਹੜਾ ਨਾਬਾਲਿਗ ਹੁੰਦਾ। ਪੁਲਿਸ ਉਹਨਾਂ ਦੀ ਤਲਾਸ਼ ਕਰਦੀ ਹੈ ਤੇ ਤਲਾਸ਼ ਦੇ ਵਿੱਚ ਉਹ ਉਸ ਪਿੰਡ ਤੋਂ ਦਸ ਕਿਲੋਮੀਟਰ ਦੂਰ ਇੱਕ ਰੇਲਵੇ ਸਟੇਸ਼ਨ ਤੋਂ ਉਹਨਾਂ ਨੂੰ ਫੜਿਆ ਜਾਂਦਾ। ਫੜ ਕੇ ਫਿਰ ਉਸ ਘਰ ਦੇ ਵਿੱਚ ਲਿਆਂਦਾ ਜਾਂਦਾ। ਉਦੋਂ ਬਾਅਦ ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਜੇਲ੍ਹ ਭੇਜ ਦਿੱਤਾ ਜਾਂਦਾ। ਫਿਰ ਇਹ ਮੁਕੱਦਮੇ ਦੀ ਸੁਣਵਾਈ ਸ਼ੁਰੂ ਹੁੰਦੀ ਹੈ ਅਦਾਲਤ ਦੇ ਵਿੱਚ। ਦੋ ਹਜ਼ਾਰ ਬਾਰਾਂ ਦਾ ਮੁਕੱਦਮਾ, ਪੰਜ ਸਾਲ ਇਹ ਕੇਸ ਚੱਲਦਾ। ਪੰਜ ਸਾਲ ਬਾਅਦ ਜਿਹੜੀ ਨਿਚਲੀ ਅਦਾਲਤ ਹੁੰਦੀ ਹੈ, ਜਿਹੜੀ ਭੈਣ ਸੀ ਗਾਇਤਰੀ ਦੇਵੀ, ਉਹਨੂੰ ਬਾਇੱਜ਼ਤ ਬਰੀ ਕਰ ਦਿੱਤਾ ਜਾਂਦਾ ਹੈ। ਉਹਦੇ ਖਿਲਾਫ ਕੋਈ ਵੀ ਸਬੂਤ ਨਹੀਂ ਹੁੰਦਾ। ਜਿਹੜਾ ਨਾਬਾਲਿਗ ਸੀ ਉਹਦਾ ਅੱਡ ਕੇਸ ਚੱਲਦਾ ਤੇ ਜਿਹੜਾ ਗੰਭੀਰ ਸਿੰਘ ਸੀ ਉਹਦੇ ਤੇ ਆਰੋਪ ਸਿੱਧ ਹੁੰਦੇ ਨੇ ਅਦਾਲਤ ਵੱਲੋਂ। ਫਿਰ ਉਹਨੂੰ ਵੀਹ ਮਾਰਚ ਦੋ ਹਜ਼ਾਰ ਸਤਾਰਾਂ ਨੂੰ ਫਾਂਸੀ ਦੀ ਸਜ਼ਾ ਸੁਣਾਈ ਜਾਂਦੀ ਹੈ। ਹੁਣ ਫਾਂਸੀ ਦੀ ਸਜ਼ਾ ਜਦੋਂ ਹੋ ਜਾਂਦੀ ਹੈ ਤਾਂ ਇਸ ਫੈਸਲੇ ਨੂੰ ਉਹ ਹਾਈ ਕੋਰਟ ਦੇ ਵਿੱਚ ਚੈਲੰਜ ਕਰਦਾ ਹੈ। ਇਲਾਹਾਬਾਦ ਹਾਈ ਕੋਰਟ ਦੇ ਵਿੱਚ ਇਹ ਫਿਰ ਮੁਕੱਦਮਾ ਚੱਲਦਾ ਦੋ ਸਾਲ ਤੱਕ ਤੇ ਫਿਰ ਜਨਵਰੀ ਦੋ ਹਜ਼ਾਰ ਉੱਨੀ ਦੇ ਵਿੱਚ ਜਿਹੜਾ ਨਿਚਲੀ ਅਦਾਲਤ ਦਾ ਫੈਸਲਾ ਸੀ, ਉਸ ਅਦਾਲਤ ਵੱਲੋਂ ਉਹਨੂੰ ਸਹੀ ਠਹਿਰਾਇਆ ਜਾਂਦਾ ਤੇ ਗੰਭੀਰ ਸਿੰਘ ਦੀ ਫਾਂਸੀ ਤੇ ਮੋਹਰ ਲਾ ਦਿੱਤੀ ਜਾਂਦੀ ਹੈ ਵੀ ਉਹ ਫੈਸਲਾ ਬਿਲਕੁਲ ਸਹੀ ਹੈ। ਹੁਣ ਜੇ ਅਪੀਲ ਕਰਦਾ ਤੇ ਹਾਈ ਕੋਰਟ ਤੋਂ ਬਾਅਦ ਸੁਪਰੀਮ ਕੋਰਟ ਦੇ ਵਿੱਚ, ਪਰ ਇਹਦੇ ਕੋਲ ਇੰਨੇ ਪੈਸੇ ਨਹੀਂ ਸੀ ਵੀ ਇਹ ਸੁਪਰੀਮ ਕੋਰਟ ਦੇ ਵਿੱਚ ਆਪਣਾ ਵਕੀਲ ਖੜਾ ਕਰ ਸਕੇ। ਫਿਰ ਕਿਸੇ ਵਕੀਲ ਨੂੰ ਪਤਾ ਲੱਗਦਾ ਤੇ ਉਹ ਇਸ ਗੰਭੀਰ ਸਿੰਘ ਦਾ ਕੇਸ ਲੜਨ ਦਾ ਫੈਸਲਾ ਕਰਦਾ। ਹੁਣ ਇਹ ਕੇਸ ਉੱਥੇ ਚੱਲਦਾ। ਦੋ ਹਜ਼ਾਰ ਉੱਨੀ ਦੇ ਵਿੱਚ ਇਹ ਕੇਸ ਸੁਪਰੀਮ ਕੋਰਟ ਪਹੁੰਚ ਜਾਂਦਾ। ਇਹ ਕੇਸ ਛੇ ਸਾਲ ਚੱਲਦਾ। ਅਠਾਈ ਜਨਵਰੀ ਦੋ ਹਜ਼ਾਰ ਪੱਚੀ ਨੂੰ ਗੰਭੀਰ ਸਿੰਘ ਨੂੰ ਸੁਪਰੀਮ ਕੋਰਟ ਵੱਲੋਂ ਬਾਇੱਜ਼ਤ ਬਰੀ ਕੀਤਾ ਜਾਂਦਾ ਹੈ।
ਤੇ ਜਿਹੜੇ ਸੁਪਰੀਮ ਕੋਰਟ ਦੇ ਜੱਜ ਹੁੰਦੇ ਨੇ, ਉਹਨਾਂ ਵੱਲੋਂ ਇਲਾਹਾਬਾਦ ਹਾਈ ਕੋਰਟ, ਜਿਨ੍ਹਾਂ ਨੇ ਇਹ ਫਾਂਸੀ ਦੀ ਸਜ਼ਾ ਬਰਕਰਾਰ ਰੱਖੀ ਸੀ, ਉਹਨਾਂ ਨੂੰ ਵੀ ਸਖਤ ਸ਼ਬਦਾਂ ਦੇ ਵਿੱਚ ਉਹਨਾਂ ਦੀ ਨਿੰਦਾ ਕੀਤੀ ਜਾਂਦੀ ਹੈ ਤੇ ਆਗਰਾ ਪੁਲਿਸ, ਜਿਹੜੀ ਅਚਰੇਰਾ ਪੁਲਿਸ ਸਟੇਸ਼ਨ ਦੀ ਉਹ ਪੁਲਿਸ ਸੀ, ਉਹਨਾਂ ਨੂੰ ਵੀ ਫਟਕਾਰ ਲਾਈ ਜਾਂਦੀ ਹੈ। ਉਹਨਾਂ ਦਾ ਕਹਿਣਾ ਸੀ ਇਸ ਕੇਸ ਦੀ ਜਿਹੜੀ ਹੈ ਇਨਵੈਸਟੀਗੇਸ਼ਨ ਸਹੀ ਤਰੀਕੇ ਨਾਲ ਹੋਈ ਹੋਈ ਨਹੀਂ। ਹੁਣ ਚਾਰ ਸਵਾਲ ਕਰਦੇ ਨੇ ਜਿਹੜੇ ਬਚਾਅ ਪੱਖ ਦੇ ਵਕੀਲ ਹੁੰਦੇ ਨੇ, ਪੁਲਿਸ ਦੇ ਜਿਹੜੇ ਵਕੀਲ ਸੀ ਉਹਨਾਂ ਨੂੰ, ਤੇ ਇੱਥੇ ਉਹਨੂੰ ਬਾਇੱਜ਼ਤ ਬਰੀ ਕਰਨ ਦੇ ਚਾਰ ਕਾਰਨ ਦੱਸੇ ਜਾਂਦੇ ਨੇ। ਸਭ ਤੋਂ ਪਹਿਲਾ ਕਾਰਨ ਬੇਸਿਕ, ਜਿਹੜਾ ਕਿਤੇ ਵੀ ਕੋਈ ਅਪਰਾਧ ਹੁੰਦਾ ਤੇ ਉਹਦੇ ਪਿੱਛੇ ਉਹਦਾ ਮੋਟਿਵ ਹੁੰਦਾ, ਉਹਦਾ ਕਾਰਨ ਹੁੰਦਾ। ਪਰ ਇੱਥੇ ਜਿਹੜੀ ਪੁਲਿਸ ਦੀ ਥਿਉਰੀ ਸੀ, ਉਹਦੇ ਅਨੁਸਾਰ ਇਹਨਾਂ ਦੀ ਮਾਂ ਦਾ ਕਤਲ ਹੁੰਦਾ ਦੋ ਹਜ਼ਾਰ ਸੱਤ ਦੇ ਵਿੱਚ, ਜਿਹੜਾ ਗੰਭੀਰ ਸਿੰਘ ਤੇ ਸੱਤਿਆਵਾਨ ਸੀ, ਤੇ ਕਤਲ ਦਾ ਇਲਜ਼ਾਮ ਲੱਗਦਾ ਸੱਤਿਆਵਾਨ ਤੇ ਗੰਭੀਰ ਸਿੰਘ ਤੇ। ਪੁਲਿਸ ਵੱਲੋਂ ਇਹਨਾਂ ਨੂੰ ਅਰੈਸਟ ਕੀਤਾ ਜਾਂਦਾ, ਜੇਲ੍ਹ ਭੇਜ ਦਿੱਤਾ ਜਾਂਦਾ। ਉਸ ਤੋਂ ਬਾਅਦ ਇਹਨਾਂ ਦੀ ਜ਼ਮਾਨਤ ਹੋ ਜਾਂਦੀ ਹੈ। ਜ਼ਮਾਨਤ ਹੁੰਦੀ ਹੈ ਇਕੱਲੇ ਸੱਤਿਆਵਾਨ ਦੀ। ਇੱਕੋ ਕੇਸ, ਬਰਾਬਰ ਦੇ ਮੁਜਰਮ, ਪਰ ਸੱਤਿਆਵਾਨ ਦੀ ਜ਼ਮਾਨਤ ਹੋ ਜਾਂਦੀ ਹੈ ਕਿਉਂਕਿ ਗੰਭੀਰ ਸਿੰਘ ਕੋਲ ਪੈਸਾ ਨਹੀਂ ਸੀ, ਜਿਹੜਾ ਮੁਆਵਜ਼ਾ ਉੱਥੇ ਮੁਚਲਕਾ ਭਰਨਾ ਸੀ ਉਹਦੇ ਵਾਸਤੇ ਉਹਦੇ ਕੋਲ ਪੈਸੇ ਨਹੀਂ ਹੁੰਦੇ। ਹੁਣ ਗੰਭੀਰ ਸਿੰਘ ਇੱਥੇ ਆਪਣੇ ਭਰਾ ਸੱਤਿਆਵਾਨ ਨੂੰ ਕਹਿੰਦਾ ਵੀ ਜਿਹੜੀ ਮੇਰੇ ਹਿੱਸੇ ਦੀ ਇੱਕ ਵਿੱਘਾ ਜ਼ਮੀਨ ਹੈ ਉਹ ਤੂੰ ਵੇਚ ਦੇ, ਵੇਚ ਕੇ ਮੈਨੂੰ ਪੈਸੇ ਦੇ ਦੇ ਤੇ ਮੈਂ ਆਪਣੀ ਜ਼ਮਾਨਤ ਕਰਾ ਸਕਾਂ। ਸੱਤਿਆਵਾਨ ਉਹਨੂੰ ਪੈਸੇ ਦਿੰਦਾ, ਉਹ ਬਾਹਰ ਆ ਜਾਂਦਾ। ਹੁਣ ਉਹਨੇ ਜ਼ਮੀਨ ਕਿਹਾ ਸੀ ਇੱਕ ਵਿੱਘਾ ਵੇਚਣ ਵਾਸਤੇ, ਇਹ ਪੁਲਿਸ ਦੀ ਥਿਉਰੀ ਸੀ। ਪਰ ਸੱਤਿਆਵਾਨ ਕੀ ਕਰਦਾ, ਉਹ ਜ਼ਮੀਨ ਆਪਣੀ ਘਰਵਾਲੀ ਦੇ ਨਾਮ ਲਵਾ ਦਿੰਦਾ ਤੇ ਉਹਨੂੰ ਪੈਸੇ ਦੇ ਦਿੰਦਾ। ਮਾਂ ਦਾ ਕਤਲ ਇਹਨਾਂ ਨੇ ਕੀਤਾ ਸੀ ਇੱਕ ਵਿੱਘਾ ਜ਼ਮੀਨ ਦੇ ਲਈ, ਕਿਉਂਕਿ ਇਸ ਤੋਂ ਪਹਿਲਾਂ ਇਹਨਾਂ ਦੇ ਪਿਤਾ ਦੀ ਰਹੱਸਮਈ ਹਾਲਾਤ ਦੇ ਵਿੱਚ ਮੌਤ ਹੋ ਜਾਂਦੀ ਹੈ। ਉਹਦੀ ਨਾ ਕੋਈ ਐਫ ਆਈ ਆਰ ਹੁੰਦੀ ਹੈ, ਨਾ ਕੋਈ ਪਤਾ ਲੱਗਦਾ। ਉਸ ਤੋਂ ਬਾਅਦ ਹੁਣ ਜਿਹੜੀ ਜ਼ਮੀਨ ਸੀ ਚਾਰ ਵਿੱਘੇ ਇਹਨਾਂ ਦੇ ਨਾਮ ਲੱਗ ਜਾਂਦੀ ਹੈ। ਤਿੰਨ ਭਰਾ ਹੁੰਦੇ ਨੇ, ਇੱਕ ਇੱਕ ਵਿੱਘਾ ਇਹਨਾਂ ਦੇ ਨਾਮ ਤੇ ਇੱਕ ਇਹਨਾਂ ਦੀ ਮਾਂ ਆਸ਼ਾ ਦੇ ਨਾਮ। ਸਾਰਾ ਕੁਝ ਠੀਕ ਸੀ, ਪਰ ਇਹਨਾਂ ਦੀ ਮਾਂ ਇੱਕ ਹੋਰ ਵਿਆਹ ਕਰਾਉਣ ਬਾਰੇ ਸੋਚਦੀ ਹੈ, ਕਿਸੇ ਦੇ ਨਾਲ ਉਹਦੇ ਰਿਲੇਸ਼ਨ ਹੁੰਦੇ ਨੇ ਤੇ ਇੱਕ ਵਿੱਘਾ ਜ਼ਮੀਨ ਉਹਦੇ ਕੋਲ ਹੁੰਦੀ ਹੈ। ਹੁਣ ਇਹਨਾਂ ਨੂੰ ਲਾਲਚ ਸੀ ਜ਼ਮੀਨ ਦਾ। ਜਦੋਂ ਉਹਨਾਂ ਨੂੰ ਲੱਗਦਾ ਵੀ ਇਹ ਕਿਸੇ ਨਾਲ ਹੋਰ ਨਾਲ ਵਿਆਹ ਕਰਾ ਰਹੀ ਹੈ ਤੇ ਜ਼ਮੀਨ ਵੀ ਜਾਏਗੀ, ਤੇ ਆਪਣੀ ਮਾਂ ਦਾ ਕਤਲ ਕਰ ਦਿੰਦੇ ਨੇ। ਕਤਲ ਦੇ ਕੇਸ ਦੇ ਵਿੱਚ ਅੰਦਰ ਜਾਂਦੇ ਨੇ, ਉਸ ਤੋਂ ਬਾਅਦ ਬਾਹਰ ਆਉਂਦੇ ਨੇ। ਹੁਣ ਜਦੋਂ ਗੰਭੀਰ ਬਾਹਰ ਆਉਂਦਾ ਤਾਂ ਗੰਭੀਰ ਨੇ ਕਿਹਾ ਸੀ ਵੀ ਮੇਰੀ ਜ਼ਮੀਨ ਵੇਚ ਦੀਂ ਤੇ ਮੈਨੂੰ ਪੈਸੇ ਦੇ ਦੀਂ। ਹਾਲਾਂਕਿ ਪੈਸੇ ਦੇ ਦਿੰਦਾ ਤੇ ਜ਼ਮੀਨ ਜਿਹੜੀ ਸੀ ਉਹ ਆਪਣੀ ਪਤਨੀ ਦੇ ਨਾਮ ਕਰਵਾ ਦਿੰਦਾ। ਇਸ ਗੱਲ ਤੋਂ ਗੰਭੀਰ ਗੁੱਸੇ ਦੇ ਵਿੱਚ ਆ ਜਾਂਦਾ ਵੀ ਇਹਨੇ ਮੇਰੀ ਜ਼ਮੀਨ ਵੇਚੀ ਨਹੀਂ, ਇਹਨੇ ਆਪਣੀ ਮੇਰੀ ਜਿਹੜੀ ਜ਼ਮੀਨ ਸੀ ਆਪਣੇ ਕੋਲ ਰੱਖ ਲਈ ਤੇ ਮੈਨੂੰ ਪੈਸੇ ਦੇ ਦਿੱਤੇ, ਇਹ ਪੈਸੇ ਮੈਨੂੰ ਵੈਸੇ ਵੀ ਦੇ ਸਕਦਾ ਸੀ। ਹੁਣ ਗੰਭੀਰ ਨੂੰ ਗੁੱਸਾ ਆਉਂਦਾ ਤੇ ਗੁੱਸੇ ਦੇ ਵਿੱਚ ਇਹ ਉਹ ਸਾਰੇ ਪਰਿਵਾਰ ਦਾ ਕਤਲ ਕਰ ਦਿੰਦਾ, ਆਪਣੇ ਭਰਾ, ਭਰਜਾਈ ਤੇ ਚਾਰਾਂ ਬੱਚਿਆਂ ਦਾ।
ਇਹ ਪੁਲਿਸ ਦੀ ਥਿਉਰੀ ਸੀ। ਹੁਣ ਕੋਰਟ ਇਹਨਾਂ ਤੋਂ ਪ੍ਰੂਫ ਮੰਗਦੀ ਹੈ ਵੀ ਜੇ ਉਹ ਇੱਕ ਵਿੱਘਾ ਜ਼ਮੀਨ ਉਹਨੇ ਪੁਸ਼ਪਾ ਦੇ ਨਾਮ ਲਵਾਈ ਸੀ ਆਪਣੀ ਪਤਨੀ ਦੇ ਨਾਮ ਤੇ, ਉਹਦੀ ਰਜਿਸਟਰੀ ਵੀ ਹੋਏਗੀ। ਪੁਲਿਸ ਕੋਲ ਕੋਈ ਵੀ ਸਬੂਤ ਨਹੀਂ ਹੁੰਦਾ, ਕੋਈ ਰਜਿਸਟਰੀ ਦੀ ਕਾਪੀ ਨਹੀਂ ਹੁੰਦੀ। ਰਜਿਸਟਰੀ ਦੇ ਵਿੱਚ ਉਹ ਜ਼ਮੀਨ ਬਕਾਇਦਾ ਗੰਭੀਰ ਸਿੰਘ ਦੇ ਨਾਮ ਹੀ ਬੋਲਦੀ ਹੈ। ਜਦੋਂ ਕੋਈ ਜ਼ਮੀਨ ਵੇਚੀ ਨਹੀਂ, ਕਿਸੇ ਦੇ ਨਾਮ ਰਜਿਸਟਰੀ ਹੋਈ ਨਹੀਂ, ਤੇ ਫਿਰ ਉਹਨੂੰ ਗੁੱਸਾ ਕਿਸ ਚੀਜ਼ ਦਾ? ਇਹ ਸਾਰਾ ਜਿਹੜਾ ਉਹਨਾਂ ਦਾ ਮੋਟਿਵ, ਜਿਹੜੀ ਪੁਲਿਸ ਦੀ ਥਿਉਰੀ ਬਣਾਈ ਗਈ ਸੀ, ਨਾ ਤਾਂ ਕੋਈ ਪ੍ਰੂਫ ਪੇਸ਼ ਕਰ ਸਕਦੀ ਹੈ ਤੇ ਨਾ ਹੀ ਕਿਤੇ ਵੀ ਸਬੂਤ ਇਹ ਮਿਲਦਾ ਵੀ ਇਹ ਜ਼ਮੀਨ ਵੇਚੀ ਗਈ ਜਾਂ ਖਰੀਦੀ ਗਈ। ਤਾਂ ਮੋਟਿਵ ਇਹਨਾਂ ਦਾ ਇੱਥੋਂ ਹੀ ਕੈਂਸਲ ਹੋ ਜਾਂਦਾ। ਦੂਜਾ ਹੁੰਦਾ ਵੀ ਲਾਸਟ ਸਮੇਂ ਤੇ ਜਿਸ ਸਮੇਂ ਵਾਰਦਾਤ ਹੋਈ ਹੈ, ਕੋਈ ਚਸ਼ਮਦੀਦ ਗਵਾਹ ਜੇ ਕਿਸੇ ਨੇ ਦੇਖਿਆ ਹੋਵੇ, ਉਹ ਬੜਾ ਅਹਿਮ ਮੰਨਿਆ ਜਾਂਦਾ, ਪਰ ਇਹਨੂੰ ਕਿਸੇ ਨੇ ਵੀ ਨਹੀਂ ਸੀ ਦੇਖਿਆ, ਨੇੜੇ ਤੇੜੇ ਨਹੀਂ ਸੀ ਦੇਖਿਆ, ਆਉਂਦੇ ਨਹੀਂ ਵੇਖਿਆ, ਜਾਂਦੇ ਨਹੀਂ ਵੇਖਿਆ। ਐਸਾ ਕੋਈ ਪ੍ਰੂਫ, ਸਬੂਤ, ਕੋਈ ਐਵੀਡੈਂਸ, ਕੋਈ ਮੋਬਾਈਲ ਲੋਕੇਸ਼ਨ, ਕੁਝ ਵੀ ਪੁਲਿਸ ਦੇ ਕੋਲ ਨਹੀਂ ਹੁੰਦੀ ਜਿਹਦਾ ਪੁਲਿਸ ਕੋਰਟ ਦੇ ਵਿੱਚ ਸਾਬਤ ਨਹੀਂ ਸੀ ਕਰ ਸਕਦੀ। ਜਦੋਂ ਕੋਰਟ ਪ੍ਰੂਫ ਮੰਗਦੀ ਹੈ ਤਾਂ ਇਹਨਾਂ ਦੇ ਕੋਲ ਕੁਝ ਵੀ ਨਹੀਂ ਹੁੰਦਾ। ਹੁਣ ਪੁਲਿਸ ਦਾ ਇੱਥੇ ਬਿਆਨ ਕੀ ਸੀ, ਜਿਹੜੀ ਸਟੋਰੀ ਉਹਨਾਂ ਨੇ ਬਣਾਈ ਸੀ ਵੀ ਇਹਨੂੰ ਦਸ ਕਿਲੋਮੀਟਰ ਦੂਰ ਇੱਕ ਰੇਲਵੇ ਸਟੇਸ਼ਨ ਤੋਂ ਗ੍ਰਿਫਤਾਰ ਕੀਤਾ ਗਿਆ। ਉਸ ਸਮੇਂ ਇਹਦੇ ਕੱਪੜੇ ਖੂਨ ਨਾਲ ਲਿਬੜੇ ਹੋਏ ਸਨ, ਜਿਨ੍ਹਾਂ ਕੱਪੜਿਆਂ ਦੇ ਵਿੱਚ ਇਹਨੇ ਕਤਲ ਕੀਤਾ ਉਹੀ ਖੂਨ ਇਹਦੇ ਕੱਪੜਿਆਂ ਨੂੰ ਲੱਗਿਆ ਹੋਇਆ ਸੀ ਤੇ ਕੱਪੜੇ ਵੀ ਬਰਾਮਦ ਕੀਤੇ ਜਾਂਦੇ ਨੇ। ਕੋਰਟ ਦਾ ਕਹਿਣਾ ਸੀ ਵੀ ਇੱਥੇ ਕਤਲ ਕਰਦਾ ਸਭ ਤੋਂ ਪਹਿਲਾਂ ਜਿਹੜਾ ਅਪਰਾਧੀ ਹੈ ਉਹ ਬਚਣ ਦੀ ਕੋਸ਼ਿਸ਼ ਕਰਦਾ, ਆਪਣੇ ਕੱਪੜੇ ਧੋਂਦਾ ਜਾਂ ਚੇਂਜ ਕਰਦਾ, ਪਰ ਇਹ ਬੰਦਾ ਇੱਥੇ ਕਤਲ ਕਰਕੇ ਤੇ ਦਸ ਕਿਲੋਮੀਟਰ ਦੂਰ ਜਾਂਦਾ, ਕਿਸੇ ਨੇ ਦੇਖਿਆ ਨਹੀਂ। ਉੱਥੇ ਫਿਰ ਰੇਲਵੇ ਸਟੇਸ਼ਨ ਤੇ ਆਰਾਮ ਨਾਲ ਬੈਠਦਾ, ਆਉਂਦੇ ਜਾਂਦੇ ਲੋਕ ਦੇਖਦੇ ਨੇ ਖੂਨ ਨਾਲ ਲਿਬੜੇ ਕੱਪੜੇ ਤੇ ਕੋਈ ਧਿਆਨ ਨਹੀਂ ਦਿੰਦਾ ਵੀ ਚਲੋ ਕੋਈ ਗੱਲ ਨਹੀਂ, ਖੂਨ ਨਾਲ ਲਿਬੜੇ ਹੋਏ ਨੇ, ਕੋਈ ਗੱਲ ਨਹੀਂ। ਮਤਲਬ ਜਿੰਨੇ ਨਹੀਂ ਸੀ ਦੇਖਣਾ, ਨਹੀਂ ਸੀ ਜਿਹਨੂੰ ਪਤਾ ਲੱਗਣਾ, ਉਹਨੂੰ ਵੀ ਪਤਾ ਲੱਗੇ, ਇਹ ਇੰਪੋਸੀਬਲ ਹੈ। ਦੂਜਾ ਨੰਬਰ ਫਿਰ ਹਥਿਆਰਾਂ ਦੀ ਗੱਲ ਆਉਂਦੀ ਹੈ ਵੀ ਹਥਿਆਰ ਕਿਵੇਂ ਬਰਾਮਦ ਕੀਤੇ, ਤਾਂ ਪੁਲਿਸ ਦੀ ਸਟੋਰੀ ਇਹ ਸੀ ਵੀ ਇਹਨੂੰ ਗ੍ਰਿਫਤਾਰ ਕਰਕੇ ਫਿਰ ਉਸ ਘਰ ਦੇ ਵਿੱਚ ਲਿਆਂਦਾ ਗਿਆ ਤੇ ਇਹਦੇ ਕਹਿਣ ਮੁਤਾਬਕ ਇਹਨੇ ਹਥਿਆਰ ਇੱਕ ਨਾਲ ਦੇ ਕਮਰੇ ਦੇ ਵਿੱਚ ਸੁੱਟੇ ਸੀ, ਉੱਥੋਂ ਬਰਾਮਦ ਕੀਤੇ ਗਏ। ਹੁਣ ਉਹ ਹਥਿਆਰ ਕੀ ਸੀ? ਇੱਕ ਕਟਾਰੀ ਸੀ ਜਿਹੜੀ ਬਿਲਕੁਲ ਤਿੱਖੀ ਹੁੰਦੀ ਹੈ, ਇੱਕ ਕੁਹਾੜੀ ਵੀ ਉਹਦੇ ਉੱਤੇ ਦੇ ਫਿੰਗਰਪ੍ਰਿੰਟ ਵੀ ਸੀ। ਹੁਣ ਕੋਰਟ ਦਾ ਇੱਥੇ ਕਹਿਣਾ ਸੀ ਵੀ ਉਹ ਕਿਸ ਤਰੀਕੇ ਨਾਲ ਜ਼ਬਤ ਕੀਤੇ, ਕਿਵੇਂ ਰੱਖੇ ਤੇ ਫੋਰੈਂਸਿਕ ਜਾਂਚ ਲਈ ਉਹ ਕਿੰਨੇ ਦਿਨਾਂ ਬਾਅਦ ਭੇਜੇ। ਇੱਥੇ ਪੁਲਿਸ ਦਾ ਕਹਿਣਾ ਸੀ ਵੀ ਦੋ ਤਿੰਨ ਦਿਨ ਬਾਅਦ ਉਹ ਫੋਰੈਂਸਿਕ ਜਾਂਚ ਲਈ ਭੇਜੇ ਜਾਂਦੇ ਨੇ ਤੇ ਫਿਰ ਕੋਰਟ ਦਾ ਕਹਿਣਾ ਸੀ ਵੀ ਉਹ ਕਿੱਥੇ ਰੱਖੇ ਗਏ, ਕਿਵੇਂ ਰੱਖੇ ਗਏ, ਕਿਵੇਂ ਉਹਨਾਂ ਨੂੰ ਸੀਲ ਕੀਤਾ ਗਿਆ, ਤਾਂ ਉੱਥੇ ਪਤਾ ਲੱਗਦਾ ਵੀ ਉਹ ਖੁੱਲੇ 'ਚ ਹੀ ਪਏ ਰਹੇ ਦੋ ਤਿੰਨ ਦਿਨ। ਹੁਣ ਉੱਥੇ ਪੁਲਿਸ ਵਾਲਿਆਂ ਦੇ ਵੀ ਹੱਥ ਲੱਗ ਸਕਦੇ ਨੇ, ਕਿਸੇ ਦੇ ਵੀ ਫਿੰਗਰਪ੍ਰਿੰਟ ਆ ਸਕਦੇ ਨੇ। ਏਡਾ ਵੱਡਾ ਜੁਰਮ ਹੋਇਆ ਹੋਵੇ ਤੇ ਇਹ ਬੇਸਿਕ ਚੀਜ਼ਾਂ ਜਿਹੜੀਆਂ ਨੇ ਇਹਦੇ ਤੇ ਵੀ ਧਿਆਨ ਨਾ ਦਿੱਤਾ ਗਿਆ ਹੋਵੇ।
ਉਸ ਤੋਂ ਬਾਅਦ ਉਹ ਵੀ ਛੱਡੋ, ਤੇ ਉਦੋਂ ਬਾਅਦ ਜਿਹੜੀ ਫੋਰੈਂਸਿਕ ਜਾਂਚ ਆਉਂਦੀ ਹੈ, ਉੱਥੋਂ ਉਹਨਾਂ ਨੂੰ ਕੀ ਪਤਾ ਲੱਗਦਾ? ਜਦੋਂ ਕੋਰਟ ਵੱਲੋਂ ਪੁੱਛਿਆ ਜਾਂਦਾ ਤਾਂ ਉਹਨਾਂ ਦਾ ਕਹਿਣਾ ਸੀ ਵੀ ਉੱਥੋਂ ਪਤਾ ਲੱਗਦਾ ਉਹਨਾਂ ਦੇ ਉੱਪਰ ਕਈ ਬਲੱਡ ਗਰੁੱਪ ਸੀ, ਕਈ ਬੰਦਿਆਂ ਦਾ ਖੂਨ ਸੀ। ਹੁਣ ਕੋਰਟ ਦਾ ਕਹਿਣਾ ਸੀ ਵੀ ਉਹ ਕਿਹਦਾ ਕਿਹਦਾ ਸੀ, ਕਿਹੜੇ ਬੱਚੇ ਦਾ, ਸੱਤਿਆਵਾਨ ਦਾ ਜਾਂ ਉਹਦੀ ਪਤਨੀ ਦਾ ਬਲੱਡ ਗਰੁੱਪ ਕਿਹੜਾ ਸੀ ਤੇ ਉਹਨਾਂ ਦੇ ਉੱਤੇ ਕਿਹੜੇ-ਕਿਹੜੇ ਬਲੱਡ ਗਰੁੱਪ ਦੇ ਨਿਸ਼ਾਨ ਸਨ, ਜਾਂ ਉਹਨਾਂ ਦਾ ਕਤਲ ਕੁਹਾੜੀ ਨਾਲ ਕੀਤਾ ਗਿਆ ਜਾਂ ਕਟਾਰੀ ਦਾ, ਕਿਉਂਕਿ ਦੋਨਾਂ ਦੇ ਜ਼ਖਮਾਂ ਦੇ ਨਿਸ਼ਾਨ ਵੀ ਅੱਡ-ਅੱਡ ਹੁੰਦੇ ਨੇ, ਤੇ ਕਿੰਨੇ ਤਰ੍ਹਾਂ ਦੇ ਉੱਤੇ ਬਲੱਡ ਗਰੁੱਪ ਸੀ। ਇਹ ਵੀ ਬੇਸਿਕ ਚੀਜ਼ਾਂ ਜਿਹੜੀਆਂ ਨੇ ਪੁਲਿਸ ਧਿਆਨ ਹੀ ਨਹੀਂ ਦਿੰਦੀ। ਫੋਰੈਂਸਿਕ ਜਿਹੜੀ ਲੈਬ ਹੁੰਦੀ ਹੈ ਉੱਥੋਂ ਇਹ ਚੀਜ਼ਾਂ ਵੀ ਪਤਾ ਨਹੀਂ ਕੀਤੀਆਂ ਜਾਂਦੀਆਂ ਜਾਂ ਉਹਨਾਂ ਦੇ ਧਿਆਨ ਨਹੀਂ ਦਿੱਤਾ ਜਾਂਦਾ। ਜਦੋਂ ਇਹ ਚੀਜ਼ਾਂ ਦਾ ਪਤਾ ਨਹੀਂ ਤਾਂ ਫਿਰ ਕਿਵੇਂ ਕਹਿ ਸਕਦੇ ਹੋ ਵੀ ਇਹਨਾਂ ਦੇ ਨਾਲ ਕਤਲ ਕੀਤਾ ਗਿਆ? ਜਿਹੜੇ ਰਹੀ ਫਿੰਗਰਪ੍ਰਿੰਟ ਦੀ ਗੱਲ, ਚਾਰ ਦਿਨ ਖੁੱਲੇ ਰਹੇ ਨੇ, ਮੁਜਰਮ ਤੁਹਾਡੀ ਕਸਟਡੀ ਦੇ ਵਿੱਚ ਰਿਹਾ, ਇਹ ਫਿੰਗਰਪ੍ਰਿੰਟ ਤੁਸੀਂ ਆਪ ਵੀ ਲੈ ਸਕਦੇ ਹੋ। ਹੁਣ ਇਹ ਕਾਰਨ ਸੀ ਜਿਨ੍ਹਾਂ ਦਾ ਉਹਨਾਂ ਵੱਲੋਂ ਕੋਈ ਵੀ ਜਵਾਬ ਸਹੀ ਤਰੀਕੇ ਦੇ ਨਾਲ ਨਹੀਂ ਦਿੱਤਾ ਗਿਆ, ਕੋਈ ਸਬੂਤ ਪੇਸ਼ ਨਹੀਂ ਕੀਤਾ ਗਿਆ, ਕੋਈ ਪ੍ਰੂਫ ਨਹੀਂ ਦਿੱਤਾ ਗਿਆ। ਜਿਹੜੇ ਹਥਿਆਰ ਇਹਨਾਂ ਨੇ ਬਰਾਮਦਗੀ ਦਿਖਾਈ ਸੀ ਉਹਨਾਂ ਤੇ ਬਲੱਡ ਗਰੁੱਪ ਕਿਹਦਾ ਕਿਹਦਾ ਸੀ, ਇਹ ਵੀ ਉਹਨਾਂ ਵੱਲੋਂ ਨਹੀਂ ਦੱਸਿਆ ਜਾ ਸਕਿਆ। ਤੇਰਾਂ ਸਾਲ ਬਿਨਾਂ ਜ਼ਮਾਨਤ ਤੋਂ ਜੇਲ੍ਹ ਦੇ ਵਿੱਚ ਰਹਿਣ ਤੋਂ ਬਾਅਦ ਗੰਭੀਰ ਸਿੰਘ ਬਰੀ ਹੁੰਦਾ। ਕੋਰਟ ਦਾ ਕਹਿਣਾ ਸੀ ਇਹਨੂੰ ਅੱਜ ਦੇ ਅੱਜ ਬਰੀ ਕੀਤਾ ਜਾਏ, ਜਦੋਂ ਤੱਕ ਕਿ ਪੁਲਿਸ ਨੂੰ ਕਿਸੇ ਹੋਰ ਕੇਸ ਦੇ ਵਿੱਚ ਲੋੜੀਂਦਾ ਨਾ ਹੋਵੇ। ਇਹ ਕੇਸ ਦੇ ਵਿੱਚ ਉਹਨੂੰ ਬਰੀ ਕੀਤਾ ਜਾਂਦਾ। ਤੇ ਕੋਰਟ ਵੱਲੋਂ ਜਿਹੜੀ ਆਗਰਾ ਪੁਲਿਸ ਸੀ, ਅਚਰੇਰਾ ਪੁਲਿਸ ਸਟੇਸ਼ਨ ਦੀ, ਜਿਨ੍ਹਾਂ ਨੇ ਇਨਵੈਸਟੀਗੇਸ਼ਨ ਕੀਤੀ ਸੀ, ਉਹਦੀਆਂ ਇੰਨੀਆਂ ਖਾਮੀਆਂ ਦੇ ਕਰਕੇ ਉਹਨਾਂ ਨੂੰ ਲਤਾੜ ਵੀ ਲਾਈ ਜਾਂਦੀ ਹੈ ਵੀ ਜੇ ਤਾਂ ਕਤਲ ਇਹਨੇ ਕੀਤਾ ਤਾਂ ਵੀ ਪੁਲਿਸ ਨੇ ਸਹੀ ਇਨਵੈਸਟੀਗੇਸ਼ਨ ਨਹੀਂ ਕੀਤੀ, ਆਪਣੀ ਜਿਹੜੀ ਕਾਗਜ਼ੀ ਕਾਰਵਾਈ ਸੀ ਉਹ ਪੂਰੀ ਨਹੀਂ ਕੀਤੀ, ਉਹਨੂੰ ਸਹੀ ਢੰਗ ਦੇ ਨਾਲ ਨਹੀਂ ਨਿਭਾਇਆ ਗਿਆ। ਤੇ ਜੇ ਕਤਲ ਇਹਨੇ ਨਹੀਂ ਕੀਤਾ ਤੇ ਫਿਰ ਸਹੀ ਅਪਰਾਧੀਆਂ ਨੂੰ ਫੜਨ ਵਾਸਤੇ ਵੀ ਇਨਵੈਸਟੀਗੇਸ਼ਨ ਜਿਹੜੀ ਹੈ ਸਹੀ ਤਰੀਕੇ ਦੇ ਨਾਲ ਨਹੀਂ ਕੀਤੀ ਗਈ। ਅੱਧੀਆਂ ਅਧੂਰੀਆਂ ਜਾਣਕਾਰੀਆਂ ਤੇ ਇੱਕ ਮਨ ਘੜਤ ਰਿਪੋਰਟ ਬਣਾਉਣ ਦੇ ਨਾਲ ਕਿਸੇ ਨੂੰ ਦੋਸ਼ੀ ਨਹੀਂ ਠਹਿਰਾਇਆ ਜਾ ਸਕਦਾ ਤੇ ਸਹੀ ਅਪਰਾਧੀ ਤੱਕ ਉਹ ਪੁਲਿਸ ਨਹੀਂ ਪਹੁੰਚਦੀ। ਅਖੀਰ ਗੰਭੀਰ ਸਿੰਘ ਛੇ ਕਤਲਾਂ ਦਾ ਇਲਜ਼ਾਮ, ਉਦੋਂ ਪਹਿਲਾਂ ਮਾਂ ਦਾ ਕਤਲ, ਫਿਰ ਭਰਾ ਭਰਜਾਈ ਤੇ ਚਾਰ ਬੱਚਿਆਂ ਦਾ ਕਤਲ, ਤੇਰਾਂ ਸਾਲ ਜੇਲ੍ਹ ਦੇ ਵਿੱਚ, ਉਦੋਂ ਬਾਅਦ ਬਾਇੱਜ਼ਤ ਬਰੀ ਹੋ ਕੇ ਬਾਹਰ ਆਉਂਦਾ। ਜੇ ਉਹਨੇ ਕੀਤੇ ਸੀ ਤਾਂ ਵੀ ਪੁਲਿਸ ਦੀ ਕਮੀ ਰਹੀ ਇਨਵੈਸਟੀਗੇਸ਼ਨ ਦੀ, ਤੇ ਜੇ ਉਹਨੇ ਨਹੀਂ ਸੀ ਕੀਤੇ ਤਾਂ ਵੀ ਪੁਲਿਸ ਦੀ ਕਮੀ ਰਹੀ ਇਨਵੈਸਟੀਗੇਸ਼ਨ ਦੇ ਵਿੱਚ, ਤੇ ਗੰਭੀਰ ਸਿੰਘ ਬਾਇੱਜ਼ਤ ਬਰੀ ਹੋ ਕੇ ਬਾਹਰ ਆਉਂਦਾ। ਇੱਕ ਐਸੀ ਸਟੋਰੀ ਸੀ ਵੀ ਜਿਹੜੀ ਪੁਲਿਸ ਦੀ ਨਾਕਾਮੀ ਦੇ ਕਾਰਨ ਕਦੇ ਵੀ ਸਹੀ ਕਤਲ ਦਾ ਪਤਾ ਹੀ ਨਹੀਂ ਲੱਗ ਸਕਿਆ, ਤੇ ਇੱਕ ਸ਼ਖਸ ਜਿਹਨੂੰ ਦੋ ਦੋ ਵਾਰ ਫਾਂਸੀ ਦੀ ਸਜ਼ਾ ਮਿਲਦੀ ਹੈ ਤੇ ਅਖੀਰ ਬਾਇੱਜ਼ਤ ਬਰੀ ਹੋ ਕੇ ਉਹ ਬਾਹਰ ਆਉਂਦਾ। ਜੇ ਆਪਾਂ ਆਪਣੀਆਂ ਭਾਵਨਾਵਾਂ ਤੇ ਕੰਟਰੋਲ ਕਰੀਏ ਤਾਂ ਬੜੀਆਂ ਮੁਸੀਬਤਾਂ ਤੋਂ ਬਚ ਸਕਦੇ ਹਾਂ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।